Lok Sabha seat Amritsar ਤੋਂ ਕਾਂਗਰਸ ਪਾਰਟੀ ਦੇ Gurjeet Singh Aujla ਦੂਜੀ ਦਫਾ ਮੈਂਬਰ ਬਣੇ ਸਨ। ਪਹਿਲਾਂ ਉਹ ਉਦੋਂ ਮੈਂਬਰ ਬਣੇ ਜਾਂਦੇ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਦੀ ਚੋਣ ਲੜਦੇ ਵੀ ਆ ਤੇ ਜਿੱਤਦੇ ਵੀ ਆ, ਤੇ ਬਾਅਦ ਚ ਉਹ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਨੇ ਤੇ ਸੀਟ ਖਾਲੀ ਹੋ ਜਾਂਦੀ, ਤੇ ਫਿਰ Gurjeet Singh Aujla ਜਿਮਨੀ ਚੋਣ ਦੇ ਵਿੱਚ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਬਣ ਜਾਂਦੇ ਨੇ। 2019 ਦੇ ਵਿੱਚ ਉਹ ਫਿਰ ਜਿਹੜੀ ਜਨਰਲ ਇਲੈਕਸ਼ਨ ਹੁੰਦੀ ਆ, ਉਹਦੇ ਚੋਂ Gurjeet Singh Aujla ਦੂਜੀ ਦਫਾ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਬਣ ਜਾਂਦੇ ਨੇ। ਹੁਣ ਅੰਮ੍ਰਿਤਸਰ ਦੇ ਮੁੱਦੇ ਕਿੰਨੇ ਉਠਾਏ ਨੇ Gurjeet Singh Aujla, ਤੇ ਕਿੰਨੀ ਗ੍ਰਾਂਟ ਆਈ ਆ ਤੇ ਕਿੰਨੀ ਖਰਚੀ ਆ, ਤੇ ਕਿੰਨੀ ਪਾਰਲੀਮੈਂਟ ਦੇ ਵਿੱਚ ਬਹਿਸ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਕਿੰਨੇ ਸਵਾਲ ਲਾਏ ਨੇ ਤੇ ਕਿੰਨੀਆਂ ਉਹਨਾਂ ਨੇ ਪੰਜਾਬ ਦੇ ਮੁੱਦੇ ਉਠਾਏ ਤੇ ਨਾਲ ਦੇ ਨਾਲ ਅੰਮ੍ਰਿਤਸਰ ਦੇ। ਹਾਲਾਂਕਿ Gurjeet Singh Aujla ਦੂਜੀ ਦਫਾ MP ਬਣੇ ਨੇ, ਲੇਕਿਨ ਚਰਚਾ 'ਚ ਉਦੋਂ ਜ਼ਿਆਦਾ ਆਏ ਜਦੋਂ ਦੇਸ਼ ਦੇ ਤਿੰਨ ਨੌਜਵਾਨਾਂ ਨੇ ਪਾਰਲੀਮੈਂਟ ਦੇ ਵਿੱਚ ਜਿਹੜਾ ਕਲਰਫੁੱਲ ਧੂੰਆਂ ਸੁੱਟ ਕੇ ਦੇਸ਼ ਦੀ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਗੱਲ ਕਹੀ ਸੀ ਕਿ ਬੇਰੁਜ਼ਗਾਰੀ, ਮਹਿੰਗਾਈ ਬਹੁਤ ਜ਼ਿਆਦਾ। ਹਾਲਾਂਕਿ ਉਹ ਜਾਂਚ ਚੱਲ ਰਹੀ ਹੈ, ਲੇਕਿਨ ਜਿਹੜਾ ਉਹਨਾਂ ਨੇ ਉਹ ਟੀਅਰ ਗੈਸ ਟਾਈਪ ਜਿਹੜੇ ਉਹ ਸ਼ੈੱਲ ਸੁੱਟਿਆ ਸੀ ਪਾਰਲੀਮੈਂਟ ਦੇ ਵਿੱਚ ਆ ਕੇ, ਉਹ ਸਭ ਤੋਂ ਪਹਿਲਾਂ Gurjeet Singh Aujla ਚੁੱਕ ਕੇ ਬਾਹਰ ਲਿਆਂਦਾ ਸੀ ਤੇ ਨਾਲ ਦੇ ਨਾਲ ਉਹ ਜਿਹੜੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਰੋਸਾ ਸੀ, ਉਹਨਾਂ ਨੂੰ ਫੜਿਆ ਸੀ। ਉਸ ਤੋਂ ਬਾਅਦ ਦੇਸ਼ ਹੀ ਨਹੀਂ ਵਿਦੇਸ਼ਾਂ ਦੇ ਵਿੱਚ Gurjeet Singh Aujla ਦਾ ਇੱਕ ਚਿਹਰਾ ਵੱਡੇ ਪੱਧਰ ਤੇ ਦਿਖਾਇਆ ਜਾਣ ਲੱਗ ਪਿਆ ਕਿ ਇਹਨਾਂ ਨੇ ਉਸ ਸਮੇਂ ਕਿਸੇ ਨੂੰ ਨਹੀਂ ਪਤਾ ਕਿ ਕੀ ਚੀਜ਼ ਆ, ਲੇਕਿਨ ਬਿਨਾਂ ਪਰਵਾਹ ਕੀਤਿਆਂ ਉਹਨਾਂ ਨੇ ਉਹ ਜਿਹੜਾ ਉਹ ਨੌਜਵਾਨਾਂ ਵੱਲੋਂ ਸੁੱਟਿਆ ਗਿਆ ਸੀ ਕਲਰਫੁੱਲ ਧੂੰਆਂ ਵਾਲਾ ਜਿਹੜਾ ਵੀ ਸ਼ੈੱਲ ਸੁੱਟਿਆ ਗਿਆ ਸੀ, ਉਹ ਚੱਕ ਕੇ ਬਾਹਰ ਲੈ ਕੇ ਆਏ ਸੀ। ਚਰਚਾ ਦੇ ਵਿੱਚ Gurjeet Singh Aujla ਉਦੋਂ ਜ਼ਿਆਦਾ ਆਏ ਨੇ। ਹੁਣ ਸਵਾਲ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਉਹਨਾਂ ਨੂੰ ਦੂਜੀ ਵਾਰ ਜਿਤਾ ਕੇ ਭੇਜਿਆ ਸੀ ਤੇ 2019 ਤੋਂ ਲੈ ਕੇ ਤੇ ਹੁਣ ਤੱਕ ਪਾਰਲੀਮੈਂਟ ਦੇ ਵਿੱਚ, ਕਿਉਂਕਿ ਜਿਹੜੀ 17ਵੀਂ ਪਾਰਲੀਮੈਂਟ ਆ, ਜਦੋਂ MP ਸਹੁੰ ਚੁੱਕ ਕੇ ਜਾਂਦੇ ਨੇ ਤੇ 1 ਜੂਨ 2019 ਤੋਂ ਲੈ ਕੇ 10 ਫਰਵਰੀ 2024 ਤੱਕ ਜਦੋਂ ਇਹ ਪਾਰਲੀਮੈਂਟ 17ਵੀਂ ਸਮਾਪਤ ਹੋ ਜਾਂਦੀ ਆ, ਉਦੋਂ ਤੋਂ ਲੈ ਕੇ Gurjeet Singh Aujla ਹੋਣਾਂ ਨੇ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਦੇ ਪੰਜਾਬ ਦੀ ਕਿੰਨੀ ਗੱਲ ਕੀਤੀ ਆ ਤੇ ਕਿੰਨੇ MP land fund ਚੋਂ ਪੈਸੇ ਹਾਸਲ ਕੀਤੇ ਸੀ। ਪੰਜਾਬ ਦੇ 13 MP ਆ, 13 MP ਦੇ ਵਿੱਚੋਂ ਸਭ ਤੋਂ ਅਗਰ ਨੰਬਰ 1 ਤੇ MP ਕੋਈ ਰਿਹਾ ਪੈਸੇ ਖਰਚਣ ਦੇ ਮਾਮਲੇ ਦੇ ਵਿੱਚ, ਉਹ ਆ Gurjeet Singh Aujla. Gurjeet Singh Aujla ਹੋਣਾਂ ਨੂੰ ਕਰੀਬ 5 ਸਾਲਾਂ ਦੇ ਵਿੱਚ ਇਹਨਾਂ ਨੇ ਪੰਜਾਬ ਜਾਂ ਆਪਣੇ ਹਲਕੇ ਦੇ ਵਿੱਚ ਕਰੀਬ ਇਹਨਾਂ ਨੂੰ 12 ਕਰੋੜ 10 ਲੱਖ ਰੁਪਏ ਭਾਰਤ ਸਰਕਾਰ ਵੱਲੋਂ MP land fund ਦੇ ਤਹਿਤ ਮਨਜ਼ੂਰ ਕੀਤੇ ਗਏ ਸਨ।
12 ਕਰੋੜ 10 ਲੱਖ ਚੋਂ Gurjeet Singh Aujla ਹੋਣੀਂ ਕਰੀਬ ਕਰੀਬ 11.5 ਕਰੋੜ ਰੁਪਏ ਖਰਚ ਕਰ ਚੁੱਕੇ ਨੇ। 11.42 ਲੱਖ ਦੇ ਕਰੋੜ ਦੇ ਕਰੀਬ ਇਹਨਾਂ ਨੇ ਪੈਸੇ ਖਰਚੇ ਨੇ, ਜਿਸ ਕਰਕੇ ਅਗਰ ਐਵਰੇਜ ਔਸਤਨ ਕੱਢੀ ਜਾਵੇ ਤੇ ਮੰਨਿਆ ਜਾ ਰਿਹਾ ਕਿ ਇਹਨਾਂ ਨੇ 94.5% ਪੈਸੇ ਖਰਚੇ ਨੇ, ਜਿਹੜਾ ਭਾਰਤ ਸਰਕਾਰ ਵੱਲੋਂ MP land fund ਦੇ ਤਹਿਤ ਪੈਸੇ ਜਾਰੀ ਕੀਤੇ ਗਏ ਸੀ। ਮਤਲਬ 12 ਕਰੋੜ 10 ਲੱਖ ਚੋਂ ਇਹਨਾਂ ਨੇ 11 ਕਰੋੜ 41 ਲੱਖ ਰੁਪਏ ਖਰਚੇ ਨੇ, ਜੋ ਕਰੀਬ 94.5% ਬਣਦੇ ਨੇ। ਹੁਣ ਸਵਾਲ ਹੈ ਕਿ ਪੈਸੇ ਖਰਚਣ ਦੇ ਮਸਲੇ ਦੇ ਵਿੱਚ ਵੀ ਇਹ ਨੰਬਰ 1 ਰਹੇ ਨੇ। ਪੰਜਾਬ ਦੇ 13 ਐਮਪੀਆਂ ਚੋਂ ਅਗਰ ਸਭ ਤੋਂ ਵੱਧ ਕਿਸੇ ਨੇ ਪੈਸੇ ਖਰਚੇ ਨੇ ਐਮਪੀ ਲੈਂਡ ਫੰਡ 'ਚ, ਉਹ ਆ Gurjeet Singh Aujla. ਔਰ Gurjeet Singh Aujla ਦੇ ਅਗਰ ਗੱਲ ਕੀਤੀ ਜਾਵੇ ਕਿ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਹਾਜ਼ਰੀ ਕਿੰਨੀ ਰਹੀ ਆ, ਉਹ ਵੀ ਲੰਮੀ ਚੌੜੀ ਅਗਰ ਰਜਿਸਟਰਡ ਚੈੱਕ ਕੀਤਾ ਜਾਵੇ ਤਾਂ ਉਹਦੇ 'ਚ ਜਿਹੜਾ ਪਹਿਲਾ ਬਜਟ ਸੈਸ਼ਨ ਆ ਉਹ 2019 'ਚ ਸ਼ੁਰੂ ਹੁੰਦਾ ਤੇ ਆਖਰੀ ਜਿਹੜਾ ਬਜਟ ਸੈਸ਼ਨ ਆ ਉਹ 2024 'ਚ ਆ। ਤੇ ਐਵਰੇਜ ਔਸਤਨ ਜਿਹੜੀ ਆ ਉਹ ਕਰੀਬ 86% ਜਿਹੜੀ ਆ ਪਾਰਲੀਮੈਂਟ ਦੇ ਵਿੱਚ Gurjeet Singh Aujla ਹੋਣਾਂ ਦੀ ਹਾਜ਼ਰੀ ਰਹੀ ਆ। ਅਗਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਕਿ ਬਜਟ ਸੈਸ਼ਨ 2019 ਦੇ ਵਿੱਚ ਜਿੰਨੇ ਦਿਨ ਵੀ ਬਜਟ ਸੈਸ਼ਨ ਚੱਲਿਆ, ਉਸ ਬਜਟ ਸੈਸ਼ਨ ਦੇ ਵਿੱਚ ਜਿੰਨੇ ਦਿਨ ਵੀ ਸਿਟਿੰਗ ਹੋਈ ਆ, ਚਾਹੇ ਉਹ ਮਾਰਨਿੰਗ ਵੇਲੇ ਸੈਸ਼ਨ ਬੈਠਾ ਜਾਂ ਫਿਰ ਡਬਲ ਸਿਟਿੰਗ ਹੋਈ ਆ, ਕੁੱਲ ਮਿਲਾ ਕੇ ਇਹਨਾਂ ਦੀ ਪਹਿਲੇ ਸੈਸ਼ਨ ਦੇ ਵਿੱਚ 95% ਹਾਜ਼ਰੀ ਸੀ। ਔਰ ਅਗਰ ਗੱਲ ਕੀਤੀ ਤਾਂ ਵਿੰਟਰ ਸੈਸ਼ਨ 2019 ਦੀ ਗੱਲ ਕੀਤੀ ਜਾਵੇ ਤਾਂ ਉਦੋਂ 90% ਹਾਜ਼ਰੀ ਸੀ। ਫਿਰ ਬਜਟ ਸੈਸ਼ਨ 2020 ਦੀ ਗੱਲ ਕੀਤੀ ਜਾਵੇ ਤਾਂ Gurjeet Singh Aujla ਹੋਣੀਂ 27% ਵੀ ਹਾਜ਼ਰ ਰਹੇ ਨੇ। ਤੇ ਮੌਨਸੂਨ ਸੈਸ਼ਨ 2020 ਦੇ ਵਿੱਚ 100%, ਮਤਲਬ ਜਿੰਨੇ ਦਿਨ ਸੈਸ਼ਨ ਰਿਹਾ ਉਸ ਸੈਸ਼ਨ ਦੇ ਦੌਰਾਨ ਉਹਨਾਂ ਦੀ ਹਾਜ਼ਰੀ 100% ਰਹੀ ਹੈ। ਬਜਟ ਸੈਸ਼ਨ 2021 ਦੀ ਗੱਲ ਕੀਤੀ ਜਾਵੇ ਤਾਂ 92% ਹਾਜ਼ਰੀ ਰਹੀ ਆ, ਮਤਲਬ ਉਹਨਾਂ ਨੇ ਹਾਜ਼ਰੀ ਬਜਟ ਸੈਸ਼ਨ ਸੁਣਿਆ, ਪਾਰਟਿਸਪੇਟ ਕੀਤਾ ਹੈਗਾ। ਔਰ ਨਾਲ ਦੇ ਨਾਲ ਅਗਰ ਮੌਨਸੂਨ ਸੈਸ਼ਨ 2021 ਦੀ ਗੱਲ ਕੀਤੀ ਜਾਵੇ 88% ਹਾਜ਼ਰੀ ਰਹੀ ਹੈ। ਵਿੰਟਰ ਸੈਸ਼ਨ 2021 ਦੇ ਵਿੱਚ 72% ਹਾਜ਼ਰੀ ਰਹੀ ਸੀ। ਬਜਟ ਸੈਸ਼ਨ ਜਦੋਂ ਦੇਸ਼ ਦਾ 2022 ਦੇ ਵਿੱਚ ਪੇਸ਼ ਹੁੰਦਾ ਉਦੋਂ ਉਹਨਾਂ ਦੀ ਅਟੈਂਡੈਂਸ 63% ਰਹਿੰਦੀ ਆ ਤੇ ਮੌਨਸੂਨ ਸੈਸ਼ਨ 2022 ਦੇ ਵਿੱਚ ਉਹਨਾਂ ਦੀ ਜਿਹੜੀ ਅਟੈਂਡੈਂਸ ਆ ਉਹ ਹਾਜ਼ਰੀ ਆ 94% ਰਹਿੰਦੀ ਆ। ਵਿੰਟਰ ਸੈਸ਼ਨ 2022 ਦੇ ਵਿੱਚ ਉਹਨਾਂ ਦੀ 69% ਹਾਜ਼ਰੀ ਰਹਿੰਦੀ ਆ ਤੇ ਬਜਟ ਸੈਸ਼ਨ 2023 ਦੀ ਗੱਲ ਕੀਤੀ ਜਾਵੇ ਤਾਂ 96% ਹਾਜ਼ਰੀ ਦੇ ਨਾਲ ਉਹ ਬਜਟ ਦੇ ਸੈਸ਼ਨ ਦੇ ਵਿੱਚ ਹਾਜ਼ਰ ਰਹਿੰਦੇ ਨੇ। ਗੱਲ ਪੰਜਾਬ ਦੀ ਕਰਦੇ ਨੇ, ਅੰਮ੍ਰਿਤਸਰ ਦੀ ਗੱਲ ਕਰਦੇ ਨੇ। ਜਿਹੜਾ ਮੌਨਸੂਨ ਸੈਸ਼ਨ 2023 ਚ ਹੋਇਆ ਸੀ ਉਹਦੇ ਚ ਉਹਨਾਂ ਦੀ 94% ਹਾਜ਼ਰੀ ਆ ਤੇ ਜਿਹੜਾ ਭਾਰਤ ਸਰਕਾਰ ਵੱਲੋਂ 2023 ਦੇ ਵਿੱਚ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ ਉਹ 100% ਉਹਨਾਂ ਦੀ ਹਾਜ਼ਰੀ ਆ। ਤੇ ਵਿੰਟਰ ਸੈਸ਼ਨ ਜਿਹੜਾ 2023 ਦੇ ਵਿੱਚ ਹੋਇਆ ਸੀ ਉਹਦੇ 'ਚ ਉਹਨਾਂ ਦੀ 71% ਹਾਜ਼ਰੀ ਹੁੰਦੀ ਹੈ ਤੇ ਜਿਹੜਾ ਬਜਟ ਸੈਸ਼ਨ ਆਖਰੀ 2024 ਚ ਹੋਇਆ ਉਹਦੇ 'ਚ ਇਹਨਾਂ ਦੀ ਕਰੀਬ 90% ਜਿਹੜੀ ਆ ਉਹ ਹਾਜ਼ਰੀ ਰਹੀ ਆ। ਇਹ ਜਿਹੜੇ ਅੰਕੜੇ ਨੇ ਇਹ ਅਸੀਂ ਇੱਕ ਦੇਸ਼ ਦੀ ਨਾਮੀ ਸੰਸਥਾ PRS legislative research ਉਹਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਆ। ਜਿਹੜੇ ਪਾਰਲੀਮੈਂਟ ਦੀ ਵੈਬਸਾਈਟ ਤੇ ਰਿਕਾਰਡ ਆ, ਉਹ ਰਿਕਾਰਡ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਹੁਣ ਸਵਾਲ ਹੈ ਕਿ ਔਸਤਨ ਅਗਰ gurjit singh aujla ਹੋਣਾਂ ਦੀ ਗੱਲ ਕੀਤੀ, 86% ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਹਾਜ਼ਰੀ ਰਹਿੰਦੀ ਆ। ਇਹਨਾਂ 5 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਲੈ ਕੇ, ਅੰਮ੍ਰਿਤਸਰ ਨੂੰ ਲੈ ਕੇ, ਦੇਸ਼ ਨੂੰ ਲੈ ਕੇ ਕਿੰਨੇ ਸਵਾਲ ਕੀਤੇ ਨੇ, ਉਹਨਾਂ ਸਵਾਲਾਂ ਦੀ ਗੱਲ ਕੀਤੀ ਜਾਵੇ ਤਾਂ 110 ਸਵਾਲ ਉਹਨਾਂ ਨੇ ਇਹਨਾਂ 5 ਸਾਲਾਂ ਦੇ ਵਿੱਚ ਕੀਤੇ ਨੇ। ਉਹ ਸਵਾਲ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ, ਵੱਖ-ਵੱਖ ਖੇਤਰਾਂ ਨੂੰ ਲੈ ਕੇ ਕੀਤੇ ਨੇ। ਔਰ ਇਸੇ ਤਰ੍ਹਾਂ ਜਿਹੜੀਆਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਿੰਨੀਆਂ ਵੀ ਬਹਿਸ ਹੋਈਆਂ, ਡਿਬੇਟ ਹੋਈਆਂ ਨੇ, ਉਹਨਾਂ ਡਿਬੇਟਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ 45 ਦਫਾ ਇਹਨਾਂ ਨੇ ਉਹਨਾਂ ਬਹਿਸਾਂ ਦੇ ਵਿੱਚ ਹਿੱਸਾ ਲਿਆ। ਮਤਲਬ ਅਗਰ ਪਰਫਾਰਮੈਂਸ ਦੇ ਆਧਾਰ ਤੇ, ਪੈਸੇ ਖਰਚਣ ਦੇ ਆਧਾਰ ਤੇ ਅਗਰ ਗੱਲ ਕੀਤੀ ਜਾਵੇ ਤਾਂ gurjit singh aujla ਹੋਣਾਂ ਦਾ ਕੋਈ ਮੁਕਾਬਲਾ ਨਹੀਂ ਰਿਹਾ। ਕਰੀਬ 94.5% ਉਹਨਾਂ ਨੇ MP land fund ਚੋਂ ਪੈਸੇ ਖਰਚੇ ਨੇ, ਫਿਰ 86% ਉਹਨਾਂ ਦੀ ਹਾਜ਼ਰੀ ਰਹੀ ਆ, 110 ਸਵਾਲ ਪੁੱਛੇ ਨੇ ਤੇ 45 ਜਿਹੜੀਆਂ ਵੱਖ-ਵੱਖ ਮੁੱਦਿਆਂ ਤੇ ਬਹਿਸ ਹੋਈ ਉਹਨਾਂ 'ਚ ਹਿੱਸਾ ਲਿਆ। ਹੁਣ ਗੱਲ ਹੈ ਕਿ ਇਸ ਟਾਈਮ ਅੰਮ੍ਰਿਤਸਰ ਤੋਂ gurjit singh aujla ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਚੋਣ ਚਰਚਾ ਦੇ ਵਿੱਚ ਨੇ ਚਿਹਰੇ, ਉਹਨਾਂ ਦੀ ਗੱਲ ਕਰਦੇ ਹਾਂ। gurjit singh aujla ਤੇ ਹੈ ਹੀ ਆ, ਕਿਉਂਕਿ ਸਿਟਿੰਗ MP ਆ, ਸਿਟਿੰਗ MP ਦੀ ਟਿਕਟ ਕੱਟਣੀ ਤੇ ਔਖੀ ਹੁੰਦੀ ਆ। ਲੇਕਿਨ ਪਿੱਛੇ ਜੇ ਜਿਹੜਾ ਇੱਕ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਆਧਾਰ ਤੇ ਜਿਹੜੇ om prakash soni, ਜਿਹੜੇ ਸਾਬਕਾ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੇ ਸਮਰਥਕਾਂ ਵੱਲੋਂ ਓਪੀ ਸੋਨੀ ਨੂੰ ਟਿਕਟ ਦੇਣ ਦੀ ਮੰਗ ਕੀਤੀ, ਕਿਉਂਕਿ ਉਹਨਾਂ ਦਾ ਇਹ ਦਲੀਲ ਸੀ ਕਿ ਇੱਥੋਂ ਕਿਸੇ ਹਿੰਦੂ ਚਿਹਰੇ ਨੂੰ ਮੈਦਾਨ ਵਿੱਚ ਉਤਾਰਿਆ ਜਾਣਾ ਚਾਹੀਦਾ। ਵੈਸੇ ਤਾਂ ਪੰਜਾਬ 'ਚ ਹਮੇਸ਼ਾ ਸਰਬੱਤ ਦੇ ਭਲੇ ਦੀ ਮੰਗ ਕੀਤੀ ਜਾਂਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਕਦੀ ਐਡਾ ਵੱਡਾ ਮਸਲਾ ਨਹੀਂ ਰਿਹਾ। ਲੇਕਿਨ ਦੇਸ਼ ਦੇ ਅੰਦਰ ਭਗਵਾਨ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਇੱਕ ਚਰਚਾ ਜੀ ਜ਼ਰੂਰ ਸ਼ੁਰੂ ਹੋ ਗਈ ਆ ਕਿ ਹੁਣ ਜਿਹੜੇ ਨੇ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲੇ ਲੀਡਰ ਉਸ ਚੀਜ਼ ਦੀ ਦਲੀਲ ਤੇ ਤਰਕ ਦੇ ਕੇ ਆਪਣੀ ਆਪਣੀ ਦਾਅਵੇਦਾਰੀ ਜਤਾ ਰਹੇ ਨੇ। ਹਾਲਾਂਕਿ om prakash soni Amritsar ਤੋਂ ਕਈ ਵਾਰਾਂ ਉਹ ਜਿਹੜੇ ਨੇ MLA ਰਹਿ ਚੁੱਕੇ ਨੇ 5 ਦਫਾ, ਔਰ ਫਿਰ ਉਸ ਤੋਂ ਬਾਅਦ ਉਹ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਚੋਣ ਵੀ ਲੜਦੇ ਨੇ ਲੋਕ ਸਭਾ, ਲੇਕਿਨ ਬਹੁਤ ਘੱਟ ਫਰਕ ਨਾਲ ਹਾਰ ਜਾਂਦੇ। ਉਸ ਤੋਂ ਬਾਅਦ 2022 ਜੋ 17 ਚ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਉਹ ਮੰਤਰੀ ਹੁੰਦੇ ਨੇ। ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣ ਜਾਂਦੇ ਨੇ ਤੇ ਉਹ ਹਿੰਦੂ ਚਿਹਰੇ ਦੇ ਤੌਰ ਤੇ ਉਹ ਸੂਬੇ ਦੇ ਉਪ ਮੁੱਖ ਮੰਤਰੀ ਬਣਾਏ ਜਾਂਦੇ ਨੇ। ਤੇ ਓਪੀ ਸੋਨੀ ਵੀ ਦੌੜ ਦੇ ਵਿੱਚ ਲੱਗੇ ਹੋਏ ਨੇ ਕਿ ਉਹਨਾਂ ਨੂੰ ਵੀ ਟਿਕਟ ਦੇਣੀ ਬਣਦੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਮੁੱਖ ਮੰਤਰੀ bhagwant mann ਵੱਲੋਂ ਜਿਹੜੇ ਭ੍ਰਿਸ਼ਟਾਚਾਰ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਦੇ ਤਹਿਤ om prakash soni ਦੇ ਖਿਲਾਫ ਵੀ ਕੇਸ ਚੱਲ ਰਿਹਾ। ਅਗਰ ਤੀਜਾ ਨਾਮ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਤੋਂ 3 ਦਫਾ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ। ਹਾਲਾਂਕਿ ਪਟਿਆਲੇ ਦੇ ਜੰਮਪਲ ਹੈ। ਨਵਜੋਤ ਸਿੰਘ ਸਿੱਧੂ ਹਮੇਸ਼ਾ ਹੀ ਕਹਿੰਦੇ ਨੇ ਕਿ ਪਟਿਆਲਾ ਉਹਨਾਂ ਦੀ ਜਨਮ ਭੂਮੀ ਆ ਤੇ ਅੰਮ੍ਰਿਤਸਰ ਉਹਨਾਂ ਦੀ ਕਰਮ ਭੂਮੀ ਆ, ਕਿਉਂਕਿ ਜਦੋਂ ਪਹਿਲੀ ਦਫਾ ਉਹ Amritsar ਤੋਂ ਲੋਕ ਸਭਾ ਮੈਂਬਰ ਬਣੇ ਸੀ, ਉਦੋਂ ਉਹ ਸ਼ਾਰਜਾ ਕੱਪ ਵਾਸਤੇ ਪਾਕਿਸਤਾਨ ਦੇ ਵਿੱਚ ਕਮੈਂਟਰੀ ਕਰ ਰਹੇ ਸੀ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਉਸ ਸਮੇਂ ਸ਼੍ਰੀ ਅਟਲ ਬਿਹਾਰੀ ਵਾਜਪਾਈ ਸੀ। ਉਹਨਾਂ ਨੇ ਫੋਨ ਕਰਦੇ ਨੇ ਅਰੁਣ ਜੇਤਲੀ ਦੇ ਜ਼ਰੀਏ ਤੇ ਫਿਰ ਉਹ ਸਿੱਧੇ ਹੀ ਦਰਬਾਰ ਸਾਹਿਬ ਆ ਕੇ ਮੱਥਾ ਟੇਕਦੇ ਨੇ, ਕੰਪੇਨ ਸ਼ੁਰੂ ਹੋ ਜਾਂਦੀ ਹੈ ਤੇ ਭਾਰਤੀ ਜਨਤਾ ਪਾਰਟੀ ਇੱਕ ਸਿੱਖ ਚਿਹਰੇ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੰਦੇ ਨੇ ਤੇ ਜਿਹੜੇ ਕਾਂਗਰਸ ਪਾਰਟੀ ਦੇ ਬੋਹੜ ਮੰਨੇ ਜਾਂਦੇ ਸੀ ਮਰਹੂਮ ਰਘੁਵਿੰਦਰ ਲਾਲ ਭਾਟੀਆ, ਉਹਨੂੰ ਵੱਡੇ ਫਰਕ ਦੇ ਨਾਲ ਨਵਜੋਤ ਸਿੰਘ ਸਿੱਧੂ ਚੋਣ ਹਰਾ ਕੇ ਚੋਣ ਜਿੱਤ ਜਾਂਦੇ ਨੇ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਹੋ ਜਾਂਦੀ ਹੈ, ਫਿਰ ਉਹ ਅਸਤੀਫਾ ਦੇ ਦਿੰਦੇ ਨੇ, ਫਿਰ ਉਹ ਜਿੱਤ ਜਾਂਦੇ ਨੇ। ਤੀਜੇ ਵਾਰ ਉਹ ਤੋਂ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਜਿੱਤੇ ਨੇ। ਹੁਣ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ, om prakash soni, Gurjeet Singh Aujla, ਇਸ ਤੋਂ ਇਲਾਵਾ ਜਿਹੜੇ ਨੇ ਜਿਹੜੇ ਚਰਚਾ ਦੇ ਵਿੱਚ ਉਹ ਹੈ ਕਿ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਦਾ ਭਤੀਜਾ, ਉਹ ਵੀ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹ ਵੀ ਟਰਾਈ ਕਰ ਰਹੇ। ਨਾਲ ਦੇ ਨਾਲ ਹਰਪ੍ਰਤਾਪ ਸਿੰਘ ਅਜਨਾਲਾ, ਜਿਹੜੇ ਅਜਨਾਲਾ ਤੋਂ ਸਾਬਕਾ ਐਮਐਲਏ ਰਹਿ ਚੁੱਕੇ ਨੇ, ਉਹ ਖੁਦ ਵੀ ਤੇ ਉਹਨਾਂ ਦਾ ਲੜਕਾ ਵੀ ਦਾਅਵੇਦਾਰੀ ਜਤਾ ਰਿਹਾ। ਕਾਂਗਰਸ ਪਾਰਟੀ ਦੇ ਵਿੱਚ ਹੈ ਕਿ ਬਾਪੂ ਐਮਐਲਏ ਹੋਣ ਜਾਂ ਫਿਰ ਮੰਤਰੀ ਹੋਣ, ਜਾਂ ਫਿਰ ਜੇ ਉਹਨਾਂ ਨੂੰ ਸੀਟ ਨਹੀਂ ਮਿਲਦੀ ਤੇ ਉਹ ਅਗਾਂਹ ਆਪਣੇ ਪੁੱਤ ਭਤੀਜਿਆਂ ਨੂੰ ਅੱਗੇ ਕਰ ਦਿੰਦੇ ਨੇ। ਕਾਂਗਰਸ ਪਾਰਟੀ ਦਾ ਕਲਚਰ ਹੈ, ਸ਼ਾਇਦ ਇਸੇ ਕਰਕੇ ਕਾਂਗਰਸ ਪਾਰਟੀ ਅੱਜ ਦੇਸ਼ ਦੇ ਵਿੱਚ ਉਸ ਜਗ੍ਹਾ ਤੇ ਪਹੁੰਚ ਚੁੱਕੀ ਹੈ ਜਿਸ ਕਾਰਨ ਉਹ ਹੁਣ ਬੀਜੇਪੀ, ਖਾਸ ਕਰਕੇ narendra modi ਦਾ ਮੁਕਾਬਲਾ ਵੀ ਨਹੀਂ ਕਰ ਸਕਦੇ ਹੈਗੇ। ਲੇਕਿਨ ਫਿਲਹਾਲ ਅੰਮ੍ਰਿਤਸਰ ਦਾ ਅਸੀਂ ਲੇਖਾ ਜੋਖਾ ਦੱਸਿਆ ਐਮਪੀ ਦਾ, gurjit singh aujla ਦਾ। ਇੱਕ ਵਾਰ ਫਿਰ ਦੱਸ ਦੇ ਕਿ 94% ਜਿਹੜਾ MP land fund ਉਹਨਾਂ ਖਰਚਿਆ, 86% ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਹਾਜ਼ਰ ਰਹਿੰਦੀ ਆ। 5 ਸਾਲਾਂ ਵਿੱਚ ਉਹਨਾਂ ਨੇ ਪੰਜਾਬ ਅੰਮ੍ਰਿਤਸਰ ਨੂੰ ਲੈ ਕੇ 110 ਦੇ ਕਰੀਬ ਸਵਾਲ ਪੁੱਛੇ ਨੇ ਤੇ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਬਹਿਸਾਂ ਹੋਈਆਂ ਨੇ ਉਹਨਾਂ 45 ਬਹਿਸਾਂ ਦੇ ਵਿੱਚ ਹਿੱਸਾ ਲਿਆ। ਇਸ ਤਰ੍ਹਾਂ ਕਿਸੇ ਹੋਰ ਮੈਂਬਰ ਪਾਰਲੀਮੈਂਟ ਦੀ ਵੀ ਤੁਹਾਡੇ ਨਾਲ ਸਮੀਖਿਆ ਸਾਂਝੀ ਕਰਾਂਗੇ ਕਿ ਉਹਨਾਂ ਦਾ ਪਾਰਲੀਮੈਂਟ ਦੇ ਵਿੱਚ ਕੀ ਰਿਹਾ ਲੇਖਾ ਜੋਖਾ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।